ਪ੍ਰੈਸ ਦੇ ਵੀਰਾਂ ਦਾ ਸਾਰਿਆਂ ਨੂੰ ਜੀ ਆਇਆਂ, welcome. ਅੱਜ ਦਾ ਤੁਹਾਡੇ ਰੂਬਰੂ ਹੋਣ ਲਈ ਸਾਡੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਔਰ ਪੰਜਾਬ ਤੋਂ ਤੁਹਾਡੇ ਸਾਰਿਆਂ ਦੇ ਆਪਣੇ ਆਦਰਨੀय ਤਰੁਣ ਚੁੱਘ ਜੀ ਸਾਡੇ ਚ ਆਏ ਨੇ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਸਾਡੇ 'ਚ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਆਦਰਨੀय ਬਿਕਰਮਜੀਤ ਸਿੰਘ ਚੀਮਾ ਜੀ, ਸਾਡੇ ਬਹੁਤ ਸਤਿਕਾਰਯੋਗ ਹੋਬੀ ਧਾਲੀਵਾਲ ਜੀ, ਸਾਡੇ ਬਹੁਤ ਸਤਿਕਾਰਯੋਗ ਆਦਰਨੀय ਐਡਵੋਕੇਟ ਵਿਕਰਮ ਸਿੰਘ ਸਿੱਧੂ ਜੀ, ਆਦਰਨੀय ਗੁਰਦੇਵ ਸ਼ਰਮਾ ਦੇਵੀ ਜੀ, ਵਿਮਲ ਟੰਡਨ ਜੀ ਔਰ ਸਾਡੇ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ, ਇਹ ਸਾਰੇ ਇੱਥੇ ਮੌਜੂਦ ਨੇ ਔਰ ਪਰਮਿੰਦਰ ਮਹਿਤਾ ਜੀ। ਔਰ ਮੈਂ ਬੇਨਤੀ ਕਰਦਾ ਤਰੁਣ ਚੁੱਘ ਜੀ ਨੂੰ ਤੁਹਾਡੇ ਨਾਲ ਗੱਲਬਾਤ ਕਰਨਗੇ।
ਪਰਮ ਸਤਿਕਾਰਤ ਪ੍ਰੈਸ, ਮੈਂ ਪਿਛਲੇ ਇੱਕ ਦਿਨ ਪਹਿਲੇ ਵੀ ਆਇਆ ਸੀ ਤੇ ਅੱਜ ਸਵੇਰ ਦਾ ਵੀ ਇੱਥੇ ਘੁੰਮ ਰਿਹਾ। ਸਤਿਕਾਰਯੋਗ ਪ੍ਰੈਸ ਨੂੰ ਪਤਾ ਹੀ ਹੈ ਕਿ ਲੁਧਿਆਣੇ ਦੀ ਜਨਤਾ ਪੰਜਾਬ ਦੇ ਅੰਦਰ ਸਭ ਨਾਲੋਂ ਜ਼ਿਆਦਾ ਜਾਗਰੂਕ ਜਨਤਾ ਹੈ। ਜਿੰਨਾ ਮੈਂ ਲੋਕਾਂ 'ਚ ਵਿਚਰਿਆ, ਅਲੱਗ-ਅਲੱਗ ਬਰਾਦਰੀਆਂ ਦੀ, ਅਲੱਗ-ਅਲੱਗ ਮਹੱਲਿਆਂ ਦੀ ਮੀਟਿੰਗਾਂ 'ਚ ਗਿਆ, ਸਪਸ਼ਟ ਦਿਖ ਰਿਹਾ ਕਿ ਲੁਧਿਆਣੇ ਦੀ ਜਨਤਾ ਗੁੱਸੇ 'ਚ ਹੈ ਔਰ ਸਜ਼ਾ ਦੇਣ ਵਾਸਤੇ ਤਿਆਰ ਹੈ ਔਰ ਉਹਨਾਂ ਨੂੰ ਸਜ਼ਾ ਦੇ ਰਹੀ ਹੈ ਜਿਨ੍ਹਾਂ ਨੇ ਪੰਜਾਬ ਨੂੰ ਕਰਜ਼ਿਆਂ ਤੇ, ਵਾਅਦਾ ਖਿਲਾਫੀ ਤੇ ਸੁੱਟਤਾ। ਇੱਕ ਪਾਰਟੀ ਜਿਹੜੀ ਇਲੈਕਸ਼ਨ ਲੜ ਰਹੀ ਹੈ, ਉਹ ਪੰਜਾਬ ਦੀ ਸੱਤਾਧਾਰ ਪਾਰਟੀ ਹੈ। ਇਮਾਨਦਾਰੀ ਤੇ ਵੀਆਈਪੀ ਕਲਚਰ, ਉਹਦੇ ਖਿਲਾਫ ਉਹਨਾਂ ਨੇ ਵੋਟਾਂ ਮੰਗੀਆਂ ਸੀ। ਇਮਾਨਦਾਰੀ ਕਿੰਨੀ ਕੁ ਹੈ, ਉਹ ਤੇ ਮੇਰੇ ਤੋਂ ਜ਼ਿਆਦਾ ਤੁਸੀਂ ਲੋਕ ਜਾਣਦੇ ਹੋ। Mister Clean so called Kejriwal Sahib ਜਿਹੜੇ ਸੋ ਕਾਲਡ ਆਪਣੇ ਆਪ ਨੂੰ ਮਿਸਟਰ ਕਲੀਨ ਕਹਿੰਦੇ ਸੀ, ਦੇਸ਼ ਦਾ ਨਿਆਇਆਲੇ ਹੱਥ 'ਚ ਤਰਾਜੂ ਫੜ ਕੇ ਕਹਿੰਦਾ, prima facie Arvind Kejriwal as a C M Delhi, you are corrupt. ਔਰ ਨਾਲ ਹੀ ਟਿੱਪਣੀ ਕਰਦਾ ਹੈ, prima facie as a president Arvind Kejriwal, Aam Aadmi Party, you are a corrupt. ਔਰ ਜ਼ਮਾਨਤ ਤੇ ਸ਼ਰਤ ਰੱਖਦਾ ਕਿ ਤੁਸੀਂ ਦਿੱਲੀ ਦੇ ਮੁੱਖ ਮੰਤਰੀ ਦਫ਼ਤਰ 'ਚ ਨਹੀਂ ਜਾਓਗੇ, ਮੁੱਖ ਮੰਤਰੀ ਦੇ ਨਾਂ ਤੇ ਚਿੱਠੀ ਨਹੀਂ ਸਾਈਨ ਕਰੋਗੇ, ਮੁੱਖ ਮੰਤਰੀ ਦੇ ਨਾਂ ਤੇ ਆਰਡਰ ਨਹੀਂ ਜਾਰੀ ਕਰੋਗੇ। ਸਿਸੋਦੀਆ ਸਾਹਿਬ ਵੀ ਜੇਲ੍ਹ 'ਚ ਰਹਿ ਕੇ ਆਏ, ਜ਼ਮਾਨਤ ਤੇ ਨੇ। ਜੈਨ ਸਾਹਿਬ ਵੀ ਜੇਲ੍ਹ ਤੋਂ ਰਹਿ ਕੇ ਜ਼ਮਾਨਤ ਤੇ ਆਏ। ਅੱਜ ਇਹ ਤਿੱਕੜੀ ਜਿਹੜੀ ਕਿ ਦਿੱਲੀਓਂ ਕਰਪਸ਼ਨ ਦਾ ਸਰਟੀਫਿਕੇਟ ਲੈ ਕੇ ਆਈ ਹੈ, ਜ਼ਮਾਨਤ ਤੇ ਆਈ ਹੈ ਔਰ ਪੰਜਾਬ ਦੇ ਖਜ਼ਾਨੇ ਨੂੰ ਲੁੱਟਣ ਵਾਸਤੇ ਆਈ ਹੈ। ਨਿਆਇਆਲੇ ਨੇ ਕਿਹਾ ਪ੍ਰਾਈਮ ਫੇਸੀ ਕਿਉਂ ਕਿਹਾ? ਜਿਹਨੇ ਕਰਪਸ਼ਨ ਦਿੱਤੀ ਉਹ ਕਹਿੰਦਾ ਮੈਂ ਪੈਸੇ ਦਿੱਤੇ, ਉਹ ਪੈਸਾ ਕਿੱਥੇ ਗਿਆ? ਉਹ ਬੰਦਾ ਕਹਿੰਦਾ ਮੈਨੂੰ ਪਹੁੰਚਿਆ। ਮਤਲਬ ਦੇਣ ਵਾਲਾ ਕਹਿ ਰਿਹਾ ਮੈਂ ਕਰਪਸ਼ਨ ਦਿੱਤੀ, ਲੈਣ ਵਾਲਾ ਕਹਿ ਰਿਹਾ ਮੈਂ ਲਿੱਤੀ। ਦਿੱਤੀ ਕਿਹਨੂੰ? ਸੀਐਮ ਕੇਜਰੀਵਾਲ। ਕਿਉਂਕਿ ਇਹ ਇਹਨਾਂ ਦਾ ਇੱਕ ਬੜਾ ਚਰਚਿਤ ਭਾਸ਼ਣ ਸੀ कि अगर कल को जैन का नाम आएगा तो ये जेल चले जाएंगे, मैं कुछ नहीं करूंगा। सिसोदिया का नाम आएगा वो जेल चले जाएंगे, मैं कुछ नहीं करूंगा। मेरा नाम आएगा तो मैं जेल चला जाऊंगा। तो अरविंद केजरीवाल साहब जेल चले गए, लेकिन वीआईपी कल्चर कितना हैवी है, ਸੱਤਾ ਦੀ ਲਾਲਸਾ ਲਿਪਸਾ ਕਿੰਨੀ ਹੈਵੀ ਹੈ ਕਿ ਕੇਜਰੀਵਾਲ ਸਾਹਿਬ ਜੇਲ੍ਹ 'ਚ ਬੈਠ ਕੇ ਵੀ ਮੁੱਖ ਮੰਤਰੀ ਬਣ ਕੇ ਰਹਿਣਾ ਚਾਹੁੰਦੇ। ਇਹ ਤੇ ਨਿਆਇਆਲੇ ਨੇ ਉਹਨਾਂ ਤੇ ਰੋਕਾਂ ਲਾਈਆਂ। ਉਹ ਅੱਜ ਪੰਜਾਬ ਨੂੰ ਸੁਧਾਰਨ ਵਾਸਤੇ ਆਏ ਨੇ ਔਰ ਕਹਿ ਰਹੇ ਨੇ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਪਰਚਾ ਪਿਆ ਹੈ ਸ਼ਰਾਬ ਘੁਟਾਲੇ ਦਾ। ਨੈਤਿਕਤਾ ਦੀ ਸਾਰੀਆਂ ਹੱਦਾਂ ਪਾਰ ਕਰਤੀ। ਦੂਜਾ ਮੁੱਦਾ ਲੈ ਕੇ ਆਏ ਸੀ ਕਿ ਵੀਆਈਪੀ ਕਲਚਰ ਨਹੀਂ ਹੋਏਗਾ। ਵੀਆਈਪੀ ਕਲਚਰ ਦੀ ਤੇ ਪਰਾਕਾਸ਼ਠਾ ਹੋ ਗਈ। ਜੇਲ੍ਹ 'ਚ ਵੀ ਇਹ ਵੀਆਈਪੀ ਕਲਚਰ ਮੰਗਦੇ ਸੀ ਆਫੀਸ਼ੀਅਲ ਰਿਕਾਰਡ ਤੇ। ਔਰ ਉਹ ਵਕੀਲ ਕੌਣ ਸੀ? ਭਗਵੰਤ ਮਾਨ ਸਾਹਿਬ ਨੇ ਪ੍ਰੈਸ ਕੀਤੀ ਦਿੱਲੀ ਜਾ ਕੇ ਕਿ ਕੇਜਰੀਵਾਲ ਸਾਹਿਬ ਨੂੰ ਅੰਦਰ ਫਲਾਨੀ ਫਲਾਨੀ ਚੀਜ਼ਾਂ ਮਿਲਣੀਆਂ ਚਾਹੀਦੀਆਂ। ਤੇ ਜਦੋਂ ਮੁੱਖ ਮੰਤਰੀ ਨਹੀਂ ਸੀ ਬਣੇ, ਉਦੋਂ ਕਹਿੰਦੇ ਸੀ ਗੱਡੀ ਨਹੀਂ ਚਾਹੀਦੀ, ਕੋਠੀ ਨਹੀਂ ਚਾਹੀਦੀ, ਕਾਰ ਨਹੀਂ ਚਾਹੀਦੀ, ਲੋਕਪਾਲ ਪਾਰਟੀ 'ਚ ਵੀ ਚਾਹੀਦਾ। ਗੱਡੀ ਨਹੀਂ ਹੁੰਦੇ, ਗੱਡੀਆਂ ਦਾ ਕਾਫਲਾ ਚਾਹੀਦਾ, ਪੰਜਾਬ ਸਰਕਾਰ ਦਾ ਜਹਾਜ਼। ਤੇ ਭਗਵੰਤ ਮਾਨ ਸਾਹਿਬ, ਕਿਉਂਕਿ ਮੇਰੇ ਮੁੱਖ ਮੰਤਰੀ ਨੇ, ਮੇਰੇ ਪ੍ਰਦੇਸ਼ ਦੇ ਮੁੱਖ ਮੰਤਰੀ, ਉਹਨਾਂ ਨੂੰ ਅਤਿਥੀ ਢੋਣ ਤੇ ਲਾਇਆ। ਇਹ ਹੁਣ ਤਾਜ਼ਾ ਗੁਜਰਾਤ ਹੋ ਕੇ ਆਏ ਨੇ। ਜਹਾਜ਼ ਚੰਡੀਗੜ੍ਹੋਂ ਚੱਲਦਾ, ਰਾਹ ਚੋਂ ਵੀਆਈਪੀ ਸਵਾਰੀ ਕੇਜਰੀਵਾਲ ਸਾਹਿਬ ਨੂੰ ਚੜਾਉਂਦਾ, ਇਹ ਗੁਜਰਾਤ ਜਾਂਦਾ, ਫਿਰ ਗੁਜਰਾਤ ਤੋਂ ਆਉਂਦਾ, ਦਿੱਲੀ 'ਚ ਸਵਾਰੀ ਉਤਾਰਦਾ। ਤੇ ਤੁਸੀਂ ਕਾਫਲਾ ਦੇਖੋ, ਵਿਪਾਸਨਾ ਕਰਨਗੇ ਤੇ ਕਾਫਲਾ ਨਾਲ ਜਾ ਰਿਹਾ ਸੀ। ਇਸ ਪਿੱਛੇ ਨਲਾਇਕ, ਨੌਸਿਖੀਏ, ਨਾਕਾਮਯਾਬ ਲੋਕ, ਨਾਲਾਇਕ, ਨੌਸਿਖੀਏ, ਨਾਕਾਮਯਾਬ ਲੋਕ ਪੰਜਾਬ ਨੂੰ ਚਲਾ ਰਹੇ ਨੇ ਔਰ ਭ੍ਰਸ਼ਟ, ਕਰਪਟ, ਜਾਲਸਾਜ਼, ਸ਼ੜਯੰਤਰ ਕਰਤਾ ਉਹਨਾਂ ਦੇ ਆਕਾ ਪੰਜਾਬ ਨੂੰ ਲੁੱਟਣ ਦੀਆਂ ਨਵੀਆਂ ਯੋਜਨਾ ਬਣਾ ਕੇ ਬੈਠੇ ਨੇ। ਇੱਕ ਪਾਸੇ ਉਹ ਜ਼ਮਾਨਤੀਏ ਨੇ ਵਿਜ਼ਨਲੈਸ, ਔਰ ਦੂਸਰੇ ਪਾਸੇ ਦੋ ਹਜ਼ਾਰ ਕਰੋੜ ਰੁਪਏ ਦੇ ਫੂਡ ਸਪਲਾਈ ਘੁਟਾਲੇ ਦੇ ਜ਼ਮਾਨਤੀ ਨੇ। ਦੋਨਾਂ ਦਾ ਹੰਕਾਰ ਚਰਮ ਸੀਮਾ ਤੇ, ਚਰਮ ਸੀਮਾ ਤੇ ਹੰਕਾਰ ਦੋਨਾਂ ਦਾ। ਉਹ ਵੀ ਕਹਿੰਦਾ ਸੀ ਮੇਰੇ ਕੋ ਦਿੱਲੀ ਮੈਂ ਕੋਈ ਨਹੀਂ ਹਰਾ ਸਕਤਾ। ਜਦੋਂ ਕਸ਼ਮੀਰ ਦੇ ਮੁੱਦਾ ਆਇਆ, ਕਸ਼ਮੀਰ ਫਾਈਲਜ਼ ਆਈ, ਉੱਥੇ ਜਿਹੜੇ ਕਸ਼ਮੀਰੀ ਪੰਡਤਾਂ ਦੇ ਨਰਸੰਹਾਰ ਦੀ ਚਰਚਾ ਹੋਈ, ਇਹ ਕੇਜਰੀਵਾਲ ਸਾਹਿਬ ਇੰਨੇ ਹੰਕਾਰ 'ਚ ਸੀ ਕਿ ਚੁਟਕਲੇ ਸੁਣਾਉਂਦੇ ਸੀ ਵਿਧਾਨ ਸਭਾ 'ਚ। ਦਿੱਲੀ ਦੀ ਜਨਤਾ ਨੇ ਸਜ਼ਾ ਦੇ ਦਿੱਤੀ। ਇਹ ਵੀ ਦੂਜੇ ਹੰਕਾਰੀ ਕਾਂਗਰਸ ਦੀ ਟਿਕਟ ਦੇ ਇਲੈਕਸ਼ਨ ਲੜ ਰਹੇ ਹੈ।
ਜਿਹੜੇ ਹਰ ਗੱਲ 'ਚ ਕਹਿੰਦੇ ਮਿੱਧ ਦਾਂਗਾ, ਤੇ ਜਨਤਾ ਨੇ ਤਾਂ ਤੁਹਾਨੂੰ ਪਿਛਲੀ ਵਾਰੀ ਵੀ ਮਿੱਧ ਦਿੱਤਾ ਸੀ, ਜਨਤਾ ਹੁਣ ਵੀ ਮਿੱਧਣ ਵਾਸਤੇ ਤਿਆਰ ਬੈਠੀ ਹੈ। ਇਹ ਦੋਨੋਂ ਪਾਰਟੀਆਂ ਕੋਈ ਵਿਜ਼ਨ ਨਹੀਂ ਔਰ ਪੰਜਾਬ ਦੀ ਜਨਤਾ ਦੀ ਆਵਾਜ਼ ਜੇ ਨਾ ਚਾਹੀਦੀ ਆਪਦਾ, ਨਾ ਚਾਹੀਦੀ ਆਪਦਾ, ਨਾ ਚਾਹੀਦੀ ਕਾਪਦਾ, ਪੰਜਾਬ ਮੰਗੇ ਭਾਜਪਾ।
ਇੱਕ ਦੁਬਾਰਾ ਰਿਪੀਟ ਕਰਨਾ। ਨਾ ਚਾਹੀਦੀ ਆਪਦਾ, ਨਾ ਚਾਹੀਦੀ ਆਪਦਾ।
ਨਾ ਚਾਹੀਦੀ ਆਪਦਾ, ਨਾ ਚਾਹੀਦੀ ਕਾਪਦਾ, ਪੰਜਾਬ ਮੰਗੇ ਭਾਜਪਾ।